ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦਿਖਾਉਂਦੇ ਆ ਤੁਹਾਨੂੰ ਆਪਣਾ ਰਿਸ਼ਤੇਦਾਰੀ ਵਿੱਚ ਪਿੰਡ ਹੈ ਸਾਡਾ, ਸਾਡੀ ਰਿਸ਼ਤੇਦਾਰੀ ਦਾ, ਲੁਧਿਆਣੇ ਦੇ ਨੇੜੇ ਪਿੰਡ ਖਾਸੀ ਕਲਾਂ। ਪਹਿਲਾਂ ਅਸੀਂ ਅਠਾਸੀ ਕਲਾਂ ਹੀ ਕਹੀ ਸਮਝੀ ਗਏ, ਪਿੰਡ ਅਠਾਸੀ ਕਲਾਂ। ਪਿੰਡ ਦਾ ਨਾਮ, ਅਸਲੀ ਨਾਮ ਆ ਖਾਸੀ ਕਲਾਂ। ਸਾਡੀ ਕੁੜੀ ਵਿਆਹੀ ਵੀ ਹੈ ਇੱਥੇ ਰਿਸ਼ਤੇਦਾਰੀ ਚੋਂ, ਬਹੁਤ ਦੂਰ ਹੈ, ਜਾਣੀ ਹੈਗੇ ਸੱਠ ਸੱਤਰ ਕਿਲੋਮੀਟਰ। ਇੱਥੇ ਹਰੇਕ ਕੋਈ ਛੇਤੀ ਛੇਤੀ ਆਉਂਦਾ ਨਹੀਂ ਹੈ ਕਿਉਂਕਿ ਦੂਰ ਹੈ। ਅੱਜ ਕੱਲ੍ਹ ਰਿਸ਼ਤੇਦਾਰੀਆਂ ਤਕਰੀਬਨ ਦਸ ਪੰਦਰਾਂ ਕਿਲੋਮੀਟਰ ਦੇ ਵਿੱਚ ਵਿੱਚ ਹੁੰਦੀਆਂ, ਦੂਰ ਹਰੇਕ ਇਹ ਘੌਲ ਕਰਦਾ। ਅੱਗੇ ਵਾਲਾ ਸਮਾਂ ਹੈ ਹੀ ਨਹੀਂ ਕਿਸੇ ਕੋਲ, ਕੋਈ ਉਹ ਮਿੱਥ ਕੇ ਹੀ ਆਉਂਦਾ। ਅਸੀਂ ਮਿੱਥ ਕੇ ਹੀ ਆਏ ਤੇ ਸਾਡੀ ਲੜਕੀ ਕਹਿੰਦੀ ਕਹਿੰਦੀ ਸਾਡੇ ਕੋਲ ਆਉਂਦਾ ਨਹੀਂ ਜੀ, ਕੋਈ ਵੀ ਨਹੀਂ ਆਉਂਦਾ ਜੀ। ਚਲੋ ਫਿਰ ਅਸੀਂ ਸਲਾਹ ਬਣਾਏ ਲਈ, ਮੈਂ ਤੇ ਤੇਜੀ ਦੀ ਮੰਮੀ ਨੇ, ਵੀ ਚਲੋ ਕੁੜੀ ਕੋਲ ਜਾ ਕੇ ਹੀ ਆਉਂਦੇ ਆ, ਕੁੜੀ ਗੁੱਸਾ ਕਰਦੀ ਆ ਵੀ ਆਉਂਦੇ ਨਹੀਂ ਮੇਰੇ ਕੋਲ। ਤੇ ਅਸੀਂ ਅਸੀਂ ਪਿੰਡ ਤੋਂ ਚੱਲੇ ਆ ਜੀ ਚਮਕੌਰ ਸਾਹਿਬ ਨੂੰ ਹੋ ਕੇ ਨਹਿਰੇ ਨਹਿਰ, ਜਿਹੜੀ ਰੋਪੜ ਤੋਂ ਆਉਂਦੀ ਹੈ ਕੱਚੀ ਨਹਿਰ, ਨਹਿਰੇ ਨਹਿਰ ਆਉਂਦੀ ਹੈ, ਨੀਲੋਂ ਦੇ ਪੁਲ ਤੇ ਮੁੜ ਜਾਣਾ ਲੁਧਿਆਣੇ ਰੋਡ ਨੂੰ। ਕੁਹਾੜੇ ਆ ਕੇ ਕੁਹਾੜੇ ਤੋਂ ਬੁੱਢੇ ਵਾਲੇ ਰੋਡ ਵੀ ਆ ਜਾਂਦਾ ਪਿੰਡ ਖਾਸੀ ਕਲਾਂ ਨੂੰ, ਤੇ ਥੋੜ੍ਹਾ ਜਿਹਾ ਕੁਹਾੜੇ ਤੋਂ ਅੱਗੇ ਚਾਰ ਕੁ ਕਿਲੋਮੀਟਰ ਹੋਰ ਅੱਗੇ ਆ ਜਾ ਤਾਂ ਅੱਗੇ ਲੁਧਿਆਣੇ ਰੋਡ 'ਤੇ ਹੀ ਕੇ ਐਫ ਸੀ ਆਉਂਦੀ ਹੈ। ਕੇ ਐਫ ਸੀ ਤੋਂ ਆਪਣਾ ਸੱਜੇ ਹੱਥ ਮੁੜ ਜਾਂਦੇ ਆ, ਉੱਥੋਂ ਹੈਗਾ ਜੀ ਸੱਤ ਅੱਠ ਕਿਲੋਮੀਟਰ। ਉੱਥੋਂ ਆ ਕੇ ਨੇੜੇ ਪਿੰਡ ਭੁੱਖੜੀ, ਭੁੱਖੜੀ ਦੇ ਲਾਗ ਇਹ ਆਪਣਾ ਖਾਸੀ ਕਲਾਂ ਪਿੰਡ ਹੈ। ਇੱਧਰ ਆਪਣਾ ਇਹ ਦਰਖਤਾਂ ਦੇ ਪਿਛਲੇ ਪਾਸੇ ਸਕੂਲ ਹੈ, ਪਹਿਲੀ ਕਲਾਸ ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ। ਇਹ ਗਰਾਊਂਡ ਹੈ, ਬਹੁਤ ਮਸ਼ਹੂਰ ਹੈ ਪਿੰਡ ਖਾਸ ਖਾਸੀ ਕਲਾਂ। ਇਹ ਹਰੇਕ ਸਾਲ ਟੂਰਨਾਮੈਂਟ ਵੀ ਹੁੰਦੇ ਆ, ਤਕਰੀਬਨ ਵੀਹ ਤਰੀਕ ਤੇ ਸਤਾਈ ਅਠਾਈ ਤਰੀਕ ਤੱਕ ਹੋਣੇ ਆ, ਦੱਸਦੇ ਆ, ਮੈਂ ਤਾਂ ਕਦੇ ਦੇਖਿਆ ਨਹੀਂ ਹੈਗਾ। ਚਲੋ ਜੇ ਟਾਈਮ ਲੱਗਿਆ ਤੁਹਾਨੂੰ ਉਹ ਵੀ ਦਿਖਾਵਾਂਗੇ ਟੂਰਨਾਮੈਂਟ। ਜੇ ਕੋਈ ਦੇਖਣਾ ਚਾਹੁੰਦਾ ਟੂਰਨਾਮੈਂਟ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ, ਆਪਾਂ ਬਲੌਗ ਬਣਾ ਲਾਂਗੇ। ਮੈਨੂੰ ਤਾਂ ਪਿੰਡ ਬਹੁਤ ਵਧੀਆ ਲੱਗਿਆ ਕਿ ਇੱਥੇ ਨਹੀਂ ਹਰੇਕ ਪਿੰਡ 'ਚ ਨਹੀਂ ਦਰਖਤ ਨਹੀਂ ਹੁੰਦੇ, ਇੱਥੇ ਦਰਖਤ ਹੀ ਦਰਖਤ ਹੈ। ਇੱਧਰ ਉਹ ਖੇਤਾਂ 'ਚ ਵੀ ਕੋਠੀਆਂ ਪਈਆਂ, ਇੱਧਰ ਆ ਸਰਪੰਚ ਸਾਹਿਬ ਦੀ ਕੋਠੀ ਹੈ।
ਆਹ ਸਾਹਮਣੇ ਸਾਡੇ ਰਿਸ਼ਤੇਦਾਰਾਂ ਦੀ ਘਰ ਹੈ। ਇਹ ਤਕਰੀਬਨ ਅੱਧਾ ਪਰਿਵਾਰ ਅਮਰੀਕਾ ਕੈਨੇਡਾ 'ਚ ਗਏ ਵੇ ਪੱਕੇ ਹੈ। ਇੱਥੇ ਦਾ ਪੰਜਾਬ ਵਿੱਚ ਸਾਡਾ ਟਿੰਕਾ ਜੀ ਉਹ ਰਹਿੰਦਾ, ਜੋ ਕਿ ਸਾਡਾ ਜਵਾਈ ਵੀ ਲੱਗਦਾ, ਪ੍ਰਾਹੁਣਾ ਵੀ ਲੱਗਦਾ, ਜੋ ਮਰਜ਼ੀ ਕਹਿ ਲਓ, ਪ੍ਰਾਹੁਣਾ ਕਹਿ ਲਓ, ਜਵਾਈ ਕਹਿ ਲਓ, ਇੱਕ ਚੀਜ਼ ਹੈ। ਬਾਕੀ ਇਹ ਘਰ ਅਸੀਂ ਲੱਭ ਲਿਆ ਤਾਂ ਇਸੇ ਤਰ੍ਹਾਂ ਹੀ ਪੁੱਛਦੇ ਪੁਛਾਉਂਦੇ ਆ ਗਏ ਤੇ ਪਹਿਲੀ ਵਾਰ ਪਹੁੰਚੇ ਅਸੀਂ ਇੱਥੇ। ਇੱਧਰ ਬਰਸੀਨ ਬੀਜਿਆ ਵਾ। ਵਧੀਆ ਇਲਾਕਾ ਲੱਗਿਆ ਮੈਨੂੰ, ਕੋਈ ਜ਼ਮੀਨ ਇਹੋ ਜਿਹੀ ਕੋਈ ਮਾੜੀ ਨਹੀਂ ਹੈਗੀ, ਨਾ ਬਹੁਤੀ ਡਾਕਰ ਹੈ, ਨਾ ਬਹੁਤੀ ਰੇਤਲੀ ਹੈ, ਵਧੀਆ ਜਿਹੇ ਜਿਹੇ ਆਪਣੇ ਇਲਾਕੇ 'ਚ ਹੈ। ਐਂ ਤਾਂ ਕਿਤੇ ਕਿਤੇ ਹੁੰਦਾ ਹੀ ਹੈ, ਕਿਤੇ ਮਾੜੇ ਜਿਹੇ ਡਾਕਰ ਆ ਗਈ, ਕਿਤੇ ਮਾੜੀ ਜਿਹੀ ਰੇਤਲ ਆ ਗਈ, ਨਹੀਂ ਠੀਕ ਹੈ। ਨਾ ਕੋਈ ਪਾਣੀ ਦੀ ਮਾਰ ਆ ਉਰੇ, ਨਾ ਬਹੁਤਾ ਸੋਕਾ ਹੀ ਹੈ, ਵਧੀਆ। ਆਹ ਸੀਨਰੀ ਹੈ, ਇਹ ਆਪਣਾ ਘਰ ਦੀ ਬਣਾਈ ਵੀ ਹੈ ਇਹ। ਉਹ ਉੱਪਰ ਟੈਂਕੀ ਰੱਖੀ ਵੀ ਹੈ ਪਾਣੀ ਦੀ, ਪਾਣੀ ਦੇ ਉੱਪਰ ਟੈਂਕੀ ਹੈ ਇਹ। ਦੇਖਣ ਨੂੰ ਦੂਰ ਤੇ ਐਂ ਲੱਗਦਾ ਜਿਵੇਂ ਖੂਹ ਵਿੱਚੋਂ ਪਾਣੀ ਕੱਢਦੇ ਹੁੰਦੇ ਬਾਲਟੀ ਨਾਲ। ਸਾਡੇ ਨਿਆਣੇ ਛੋਟੇ ਛੋਟੇ, ਸਾਡੀ ਲੜਕੀ ਦੇ, ਜਾਣੀ ਕਿ ਟਿੰਕਾ ਜੀ ਦੇ, ਉਹ ਕਹਿੰਦੇ ਜੀ ਬਲੌਕ ਬਣਾਓ ਜੀ, ਸਾਡੀ ਕੋਠੀ ਦਿਖਾਓ ਜੀ ਦੁਨੀਆ ਨੂੰ। ਮੈਂ ਤਾਂ ਕਹਿੰਦਾ ਚੱਲ ਕਾਹਨੂੰ ਬਣਾਉਣੀ ਆ, ਉਹ ਹਟੇ ਨਹੀਂ। ਇੱਕ ਇੱਥੇ ਇਹਨਾਂ ਦੇ ਗੁਆਂਢ ਵਿੱਚ ਕੱਲ੍ਹ ਘੋੜੀ ਲਿਆਂਦੀ ਹੈ, ਕਹਿੰਦੇ ਜੀ ਕਰੋੜ ਰੁਪਈਏ ਦੀ ਹੈ। ਤੁਹਾਨੂੰ ਉਹ ਦਿਖਾਉਣਾ, ਦਿਖਦੀ ਵੀ ਹੋਊਗੀ, ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਆਹ ਦੇਖੋ, ਇਹ ਘੋੜੀ ਹੈ। ਕੱਲ੍ਹ ਢੋਲ ਵਾਜਿਆਂ ਨਾਲ ਸਵਾਗਤ ਕੀਤਾ ਇਹਦਾ। ਉਹ ਲਈ ਖੜਾ ਰੋਡ 'ਤੇ। ਆਹ ਇਹਨਾਂ ਦੇ ਤਾਏ ਚਾਚਿਆਂ ਦੇ ਘਰ ਹੈ। ਇਹ ਇਹਨਾਂ ਨੇ ਨਹੀਂ ਲਿਆਂਦੀ, ਉਹ ਇੱਧਰਲੇ ਘਰ ਵਾਲਿਆਂ ਨੇ ਲਿਆਂਦੀ ਹੈ। ਇਹ ਆਹ ਘਰ ਹੈ, ਆਹ ਟੈਂਕੀ ਦੇ ਕੋਲ ਘਰ ਇਹਨਾਂ ਦਾ। ਹੁਣ ਤੁਹਾਨੂੰ ਅੱਗੇ ਘਰ ਦਿਖਾਉਂਦੇ ਇਹਨਾਂ ਦਾ।
ਸਭ ਤੋਂ ਪਹਿਲਾਂ ਗੇਟ 'ਤੇ ਆਉਂਦੀ ਸਾਰ ਬਾਹਰਲੇ ਪਾਸੇ ਕੋਈ ਓਪਰਾ ਬੰਦਾ ਹੁੰਦਾ, ਇੱਥੇ ਬ ਬਿਠਾ ਲੈਂਦੇ ਆ। ਇੱਥੇ ਚਾਹ ਪਾਣੀ ਵਾਸਤੇ ਮੇਜ਼ ਲਾਇਆ ਵਾ, ਕੋਈ ਉਹੋ ਜਿਹਾ ਬੰਦਾ ਨਹੀਂ ਅੰਦਰ ਬਿਠਾਉਣ ਵਾਲਾ ਹੁੰਦਾ। ਇੱਧਰਲੇ ਪਾਸੇ ਬਾਹਰ ਬਾਹਰ ਬੋਰ ਕਰਕੇ ਮੋਟਰ ਲਗਾਈ ਵੀ ਹੈ, ਬਾਹਰ ਹੀ ਬਾਹਰ ਸਟਾਰਟਰ। ਇੱਧਰ ਸਬਜ਼ੀ ਭਾਜੀ ਲਾਈ ਵੀ ਹੈ। ਅਤੇ ਹਲ ਸੁਹਾਗਾ ਬਾਹਰ ਖੜ੍ਹੇ ਹੈ। ਆਹ ਸਾਈਡਾਂ 'ਤੇ ਵੀ ਪੰਜ ਪੰਜ ਛੇ ਛੇ ਫੁੱਟ ਜਗ੍ਹਾ ਛੱਡੀ ਵੀ ਹੈ, ਐਂ ਨਹੀਂ ਹੈਗਾ ਵੀ ਫਸਲ ਨਾਲੇ ਬੀਜੀ ਵੀ ਹੈ, ਕੋਈ ਜਾਨਵਰ ਚੜ੍ਹਨੇ 'ਤੇ ਕੋਈ ਚੂਹਾ ਵਗੈਰਾ। ਸਾਫ ਸੁਥਰਾ ਬਣਾਇਆ ਹੋਇਆ ਯਾਨੀ ਚਾਰੇ ਪਾਸੇ। ਇਹ ਆ ਗਿਆ ਜੀ, ਇਹ ਪੁਰਾਣਾ ਟਰੈਕਟਰ ਹੈ, ਟਿੰਕਾ ਜੀ ਦੇ ਦਾਦਾ ਜੀ ਨੇ ਆਪਣੇ ਹੱਥ ਨਾਲ ਖਰੀਦਿਆ ਵਾ। ਇਹ ਟਿੰਕਾ ਜੀ ਦੇ ਚਾਚਾ ਜੀ ਨੇ ਵੇਚ ਵੀ ਦਿੱਤਾ ਤਾ, ਅਤੇ ਟਿੰਕਾ ਜੀ ਨੇ ਯਾਦਗਾਰ ਰੱਖਣੀ ਤੀ ਆਪਣੇ ਦਾਦੇ ਦੀ ਸਾਂਭ ਕੇ, ਦੁਬਾਰਾ ਫਿਰ ਉਹੀ ਖਰੀਦ ਕੇ ਲਿਆਂਦਾ। ਪਿੰਡ ਵਿੱਚ ਵੇਚਿਆ ਤਾਂ ਪਿੰਡ ਵਿੱਚੋਂ ਹੀ ਖਰੀਦ ਕੇ ਦੁਬਾਰਾ ਵਾਪਸ ਲਿਆਂਦਾ। ਇੱਧਰ ਆ ਘਰ ਆ, ਇਹ ਗੱਡੀ ਖੜ੍ਹੀ ਹੈ ਟਿੰਕਾ ਜੀ ਦੀ। ਇੱਧਰ ਆਪਣਾ ਤੇਜੀ ਬਲੋਗਰ ਦੀ ਗੱਡੀ ਖੜ੍ਹੀ ਹੈ, ਆਹ ਟਰਾਲੀ ਖੜ੍ਹੀ ਹੈ, ਇੱਧਰ ਆ ਟਰੈਕਟਰ ਖੜ੍ਹਾ। ਵਧੀਆ ਜੁਗਾੜ ਬਣਾਇਆ ਵਾ, ਯਾਨੀ ਡੰਗਰਾਂ ਨੂੰ ਇੱਕ ਪਾਸੇ ਹੈ, ਤੂੜੀ ਦਾ ਸਾਰਾ, ਟਰਾਲੀ ਟਰੂਲੀ ਇੱਕ ਪਾਸੇ ਖੜ੍ਹਦੀ ਹੈ, ਗੱਡੀ ਇੱਕ ਪਾਸੇ ਖੜ੍ਹਦੀ ਹੈ। ਆ ਅੰਦਰ ਰਸੋਈ ਹੋ ਗਈ। ਆਹ ਝੂਲਾ ਬਣਾਇਆ ਵਾ ਨਿਆਣਿਆਂ ਨੂੰ। ਹੁਣ ਆਪਾਂ ਅੰਦਰ ਚੱਲ ਕੇ ਦਿਖਾਈਏ। ਸਭ ਤੋਂ ਪਹਿਲਾਂ ਚਲੋ ਉੱਪਰ ਚੱਲਦੇ ਹਾਂ। ਆਹ ਪੌੜੀ। ਲਓ ਜੀ, ਇੱਧਰ ਉਹੀ ਉੱਪਰ ਆ ਗਏ ਹੁਣ ਆਪਾਂ। ਉਹੀ ਰਸਤਾ ਆ ਗਿਆ ਇਹ, ਜਿਹੜੇ ਰਸਤੇ ਤੋਂ ਆਪਾਂ ਕੰਮ ਸ਼ੁਰੂ ਕੀਤਾ ਸੀਗਾ।
ਇਹ ਪਿੰਡ ਦੇ ਖਾਸੀ ਕਲਾਂ ਦੇ ਪਿੰਡ ਦੇ ਸਰਪੰਚ ਦੀ ਕੋਠੀ ਹੈ। ਉਹ ਸਾਹਮਣੇ ਗੁਰਦੁਆਰਾ ਬਣ ਰਿਹਾ, ਥੋੜ੍ਹਾ ਜਿਹਾ ਅੱਧੀ ਕੁ ਤਿਆਰੀ ਰਹਿੰਦੀ ਹੈ, ਉਹ ਜਾਰੀ ਹੈ, ਕੰਮ ਚੱਲ ਰਿਹਾ। ਸਰਪੰਚ ਦੀ ਕੋਠੀ ਦੇਖ ਲਓ, ਵਧੀਆ ਤਕੜਾ ਸਰਪੰਚ ਦੱਸਦੇ ਆ। ਇੱਧਰ ਤਕਰੀਬਨ ਇੱਥੇ ਦੇ ਚਾਰੇ ਪਾਸੇ ਖੇਤ ਟਿੰਕਾ ਜੀ ਦੇ ਹੀ ਹੈ। ਟਿੰਕਾ ਜੀ, ਟਿੰਕੇ ਦਾ ਮਤਲਬ ਸਾਡੇ ਪ੍ਰਾਹੁਣੇ ਦਾ ਨਾਂ ਆ ਟਿੰਕਾ। ਨਾਂ ਤਾਂ ਕੋਈ ਹੋਰ ਹੈ, ਆਮ ਟਿੰਕਾ ਕਹਿੰਦੇ ਨੇ, ਜਿਵੇਂ ਛੋਟਾ ਨਾਂ ਹੁੰਦਾ ਦੋ ਅੱਖਰਾਂ ਦਾ। ਇੱਧਰ ਵੀ ਖੇਤ ਇਹਦੇ ਹੀ ਹੈ, ਚਾਰੇ ਪਾਸੇ ਖੇਤ ਆਪਣੇ ਹੀ ਹੈ। ਵਧੀਆ ਕੁੜੀ ਮੌਜਾਂ ਮਾਰਦੀ ਹੈ। ਦੋ ਰੱਖੇ ਵੇ, ਇੱਕ ਲੰਗਰ ਪ੍ਰਸ਼ਾਦਾ ਬਣਾਉਣ ਵਾਸਤੇ, ਇੱਕ ਝਾੜੂ ਲ- ਲਾਉਣ ਵਾਸਤੇ, ਦੋ ਬੰ ਇਹ ਰੱਖੀਆਂ ਵੀ ਹੈ ਅਤੇ ਦੋ ਬੰਦੇ ਖੇਤੀ ਕਰਨ ਵਾਸਤੇ ਰੱਖੇ ਵੇ ਹੈ। ਵਧੀਆ ਮੌਜ ਮਸਤੀ ਨਾਲ ਚੱਲੀ ਜਾਂਦਾ ਕੰਮ। ਚਲੋ ਹੁਣ ਆਪਾਂ ਨੀਚੇ ਉਤਰ ਕੇ ਦਿਖਾਉਂਦੇ ਹਾਂ। ਘਰ ਦੇ ਪਿਛਲੇ ਪਾਸੇ ਕਹਿੰਦੇ ਜੇ ਅਸੀਂ ਗੋਬਰ ਗੈਸ ਲਵਾਉਣਾ। ਆ ਕੱਲ੍ਹ ਗੋਬਰ ਗੈਸ ਦੀ ਨਿਸ਼ਾਨੀ ਲਾ ਕੇ ਹੁਣ ਇੱਥੇ ਲਾ ਕੇ ਜਾਣਗੇ ਪੰਜ ਦਸ ਦਿਨ ਦੇ ਵਿੱਚ ਵਿੱਚ। ਜਦੋਂ ਲੱਗ ਜੂਗਾ, ਐਂ ਚੱਲਦਾ ਹੋ ਜੂਗਾ, ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ। ਇੱਧਰ ਆ ਪਿੱਛੇ ਕਣਕ ਬੀਜੀ ਵੀ ਹੈ। ਹੈ ਨਾਲ ਪਿੱਛੇ ਕਲੋਨੀ ਆ ਜਾਂਦੀ ਹੈ। ਖਾਸੀ ਕਲਾਂ ਪਿੰਡ। ਪਿੰਡ ਦੇ ਵਿੱਚ ਤਾਂ ਨਹੀਂ ਮੈਂ ਘੁੰਮਿਆ, ਯਾਨੀ ਬਸ ਇੱਥੇ ਘਰ ਦੇ ਕੋਲ ਤੇ ਖੜ੍ਹ ਕੇ ਦੂਰ ਤੇ ਦਿਖਾ ਤਾ ਤੁਹਾਨੂੰ। ਮੇਰਾ ਵੀਰ, ਜਿਹਾ ਜਿਹਾ ਚੰਗਾ ਲੱਗਦਾ ਤੁਹਾਨੂੰ, ਉਹੋ ਜਿਹਾ ਕਮੈਂਟ ਕਰਕੇ ਦੱਸਿਆ ਕਰੋ, ਤਾਂ ਹੀ ਫਿਰ ਮੈਂ ਉਹੋ ਜਿਹੀ ਬਣਾ ਕੇ ਪਾਊਂਗਾ। ਅਤੇ ਇਹ ਵੀ ਜੇ ਪਿੰਡ ਖਾਸੀ ਕਲਾਂ ਦਾ ਥੋੜ੍ਹਾ ਜਿਹਾ ਜਿੰਨਾ ਕੁ ਵੀ ਉਹ ਕਿਆ ਕਹਿੰਦੇ ਹੁੰਦੇ ਆ, ਮੇਰੇ ਨਾਂ ਨਹੀਂ ਯਾਦ ਆਉਂਦਾ, ਚਲੋ ਸੌਰੀ, ਜਿੰਨਾ ਕੁ ਵੀ ਜਾਣੀ ਸਕ੍ਰਿਪਟ 'ਚ ਆਪਾਂ ਨੇ ਦਿਖਾਇਆ, ਉਹ ਵੀ ਦੱਸਿਓ ਵੀ ਕਿਹੋ ਜਿਹਾ ਲੱਗਿਆ। ਫਿਰ ਜਿਹੋ ਜਿਹਾ ਤੁਸੀਂ ਕਹੋਗੇ ਵੀ ਕਿਹੜੀ ਚੀਜ਼ ਦੇਖਣੀ ਚਾਹੁੰਦੇ ਆ, ਉਹੀ ਦਿਖਾਵਾਂਗੇ। ਮੇਰਾ ਵੀਰ ਕਮੈਂਟ ਕਰਕੇ ਹੌਸਲਾ ਵਧਾਈ ਦੇ ਦਿਆ ਕਰੋ, ਤਾਂ ਹੀ ਛੇਤੀ ਬਣੂਗੀ। ਜੇ ਹੁਣ ਤੁਸੀਂ ਕਹੋਗੇ ਵੀ ਪੰਜ ਸੱਤ ਦਿਨ ਬਣਾਉਂਦੇ ਹੀ ਨਹੀਂ ਹੈਗਾ, ਇੱਕ ਵਾਰ ਬਣਾ ਕੇ ਹਫਤਾ ਕੱਢ ਲੈਂਦਾ ਹਫਤਾ ਵੀਰ, ਫਿਰ ਤਾਂ ਹੀ ਫਿਰ ਮਨ ਜਿਹਾ ਟੁੱਟ ਜਾਂਦਾ ਮਾੜਾ ਮੋਟਾ। ਤੇਜੀ ਦੇ ਨਾਂ ਪਰੇ ਹੌ- ਹੌਸਲਾ ਵਧਾਈ ਕਰੀ ਚੱਲੋ, ਦੱਸਿਆ ਕਰੋ ਮੇਰਾ ਵੀਰ। ਬਾਕੀ ਅਨੇਕਾਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਮਾਫ ਕਰਨਾ। ਦੱਸਿਓ ਮੇਰਾ ਵੀਰ, ਹੌਸਲਾ ਵਧਾਈ ਦਿਓ, ਲਾਇਕ ਤੇ ਕਮੈਂਟ ਤੇ ਸ਼ੇਅਰ ਵੱਧ ਤੇ ਵੱਧ ਕਰੋ। ਕਰੋ ਮਾੜੀ ਜਿਹੀ ਗਰੀਬ ਦੀ ਮਦਦ। ਸਤਿ ਸ੍ਰੀ ਅਕਾਲ ਜੀ।